ਸਤਿ ਸ਼੍ਰੀ ਅਕਾਲ ਜੀ, ਆਪਾਂ ਤੁਹਾਡੇ ਨਾਲ ਆਏ ਹਾਂ ਇੱਕ ਹੋਰ ਨਵਾਂ ਬਲੌਗ ਲੈ ਕੇ। ਤੇ ਆਪਾਂ ਸੀਗੇ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਇੱਥੇ ਇੱਕ ਗੁਰਦੁਆਰਾ ਸਾਹਿਬ ਬਾਬਾ ਜੀ ਨੇ ਜਿੱਥੇ ਤੇਰਾਂ ਤੇਰਾਂ ਤੋਲਿਆ ਸੀ, ਉਹ ਸਥਾਨ ਵੀ ਹੈ। ਤੇ ਆਪਾਂ ਚੱਲਦੇ ਆ। ਜਦੋਂ ਆਪਾਂ ਗੁਰਦੁਆਰਾ ਬੇਰ ਸਾਹਿਬ ਤੋਂ ਬੇਰ ਸਾਹਿਬ ਨੂੰ ਐਂਟਰ ਹੁੰਨੇ ਆ ਤਾਂ ਰਸਤੇ 'ਚ ਹੀ ਆਉਂਦਾ ਉਹ। ਤੇ ਆਪਾਂ ਪਹਿਲਾਂ ਬੇਰ ਸਾਹਿਬ ਆ ਗਏ ਸੀ, ਤਾਂ ਪੰਜ ਮਿੰਟਾਂ ਦਾ ਰਸਤਾ ਹੈਗਾ, ਆਪਾਂ ਪੈਦਲ ਜਾਂਦੇ ਆ ਗੁਰਦੁਆਰਾ ਹੱਟ ਸਾਹਿਬ। ਤੇ ਤੁਸੀਂ ਦੇਖੋ, ਇਹ ਸਿੱਧਾ ਰਸਤਾ ਜਾਂਦਾ ਗੁਰਦੁਆਰਾ ਹੱਟ ਸਾਹਿਬ ਨੂੰ। ਤੇ ਆਪਾਂ ਤੁਹਾਨੂੰ ਕਰਾਉਣੇ ਅੱਜ ਦਰਸ਼ਨ ਤੇ ਦੱਸਦੇ ਹਾਂ ਉੱਥੋਂ ਦਾ ਇਤਿਹਾਸ। ਹਾਂਜੀ, ਆਪਾਂ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਪਹੁੰਚ ਗਏ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਸਾਹਮਣੇ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਹੈ। ਤੇ ਥੋੜੀ ਕੁ ਦੂਰੀ ਸੀ, ਬਸ ਪੰਜ ਮਿੰਟ ਲੱਗੇ, ਆਪਣਾ ਪੰਜ ਮਿੰਟਾਂ ਦਾ ਰਸਤਾ ਸੀ ਤੇ ਆਪਾਂ ਪਹੁੰਚ ਗਏ। ਦੱਸਦੇ ਹਾਂ ਤੁਹਾਨੂੰ ਇੱਥੋਂ ਦਾ ਇਤਿਹਾਸ। ਤੇ ਏਕ ਓੰਕਾਰ ਸਤਿਗੁਰੂ ਪ੍ਰਸਾਦ। ਗੁਰਦੁਆਰਾ ਸ੍ਰੀ ਹੱਟ ਸਾਹਿਬ ਇਤਿਹਾਸ। ਗੁਰਦੁਆਰਾ ਸ੍ਰੀ ਹੱਟ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਉਸ ਥਾਂ ਤੇ ਸਥਿਤ ਹੈ ਜਿੱਥੇ ਨਵਾਬ ਦੌਲਤ ਖਾਂ ਮੋਦੀ ਖਾਨਾ ਹੁੰਦਾ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਵਿੱਚ ਬਤੌਰ ਮੋਦੀ ਵਜੋਂ ਨੌਕਰੀ ਕਰਦੇ ਸਨ। ਇੱਥੇ ਹੀ ਗੁਰੂ ਸਾਹਿਬ ਲੋੜਵੰਦਾਂ ਨੂੰ ਅਨਾਜ ਦੇ ਕੇ ਝੋਲੀਆਂ ਭਰਦੇ ਸਨ, ਜਿਨ੍ਹਾਂ ਵੱਟਿਆਂ ਨਾਲ ਗੁਰੂ ਜੀ ਅਨਾਜ ਤੋਲਦੇ ਸਮੇਂ ਤੇਰਾਂ ਤੇਰਾਂ ਦੀ ਧੁਨ ਅਲਾਪ ਕੇ ਮੋਦੀ ਖਾਨੇ ਵਿੱਚ ਆਏ ਲੋਕਾਂ ਦਾ ਇੱਕ ਅਕਾਲ ਪੁਰਖ ਵਿੱਚ ਵਿਸ਼ਵਾਸ ਪੱਕਾ ਕਰਦੇ ਸਨ। ਉਹ ਪਾਵਨ ਵੱਟੇ ਗੁਰਦੁਆਰਾ ਸਾਹਿਬ ਵਿਖੇ ਸੰਗਤ ਜੀ ਦਰਸ਼ਨ ਲਈ ਸਮਲਿਤ ਹੈ। ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਗੁਰਦੁਆਰਾ ਹੱਟ ਸਾਹਿਬ ਹੈ ਤੇ ਇਹ ਸੁਲਤਾਨਪੁਰ ਲੋਧੀ ਵਿੱਚ ਸਥਿਤ ਹੈ। ਤੁਹਾਨੂੰ ਦੱਸ ਹੀ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਹਨਾ, ਇਹ ਉਹ ਸਥਾਨ ਆ ਜਿੱਥੇ ਗੁਰੂ ਨਾਨਕ ਦੇਵ ਜੀ ਤੇਰਾਂ ਤੇਰਾਂ ਤੋਲਿਆ ਕਰਦੇ ਸਨ ਤੇ ਜਦੋਂ ਉਹ ਗਰੀਬਾਂ ਨੂੰ ਰਾਸ਼ਨ ਦਿਆ ਕਰਦੇ ਸੀ ਤਾਂ ਮੋਦੀ ਤੌਰ ਤੇ ਮੋਦੀ ਖਾਨੇ ਵਿੱਚ ਮੋਦੀ ਤੌਰ ਤੇ ਡਿਊਟੀ ਕਰਦੇ ਸਨ, ਨੌਕਰੀ ਕਰਦੇ ਸੀ। ਤੇ ਜਦੋਂ ਉਹ ਲੋਕਾਂ ਨੂੰ ਰਾਸ਼ਨ ਦਿਆ ਕਰਦੇ ਸੀ ਤਾਂ ਤੇਰਾਂ ਤੇਰਾਂ ਦੀ ਧੁਨ ਵਜਾਇਆ ਕਰਦੇ ਸੀ। ਤੁਸੀਂ ਦੇਖ ਸਕਦੇ ਹੋ ਨਾ।
ਗੁਰੂ ਨਾਨਕ ਦੇਵ ਜੀ ਦੀ ਤੇਰਾਂ ਤੇਰਾਂ ਤੋਲਦਿਆਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਚੋਂ ਆ ਗਏ ਆ ਤੇ ਅੱਜ ਆਪਾਂ ਇਤਿਹਾਸ ਦਿਖਾਇਆ ਤੁਹਾਨੂੰ ਗੁਰਦੁਆਰਾ ਹੱਟ ਸਾਹਿਬ ਦਾ, ਤੇ ਬਣੇ ਰਹੋ ਆਪਣੇ ਬਲੌਗਾਂ ਦੇ ਨਾਲ। ਅੱਜ ਦਾ ਬਲੌਗ ਇੱਥੇ ਕਰਦੇ ਆਪਾਂ ਸਮਾਪਤ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਚੱਲਦੇ ਹਾਂ ਆਪਾਂ ਹੋਰ ਵੀ ਇਤਿਹਾਸਕ ਥਾਵਾਂ ਤੇ।